ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਹ ਕਹਾਣੀ ਤੋਂ ਸਾਨੂੰ ਬਹੁਤ ਵਧੀਆ ਸਿੱਖਿਆ ਮਿਲੇਗੀ। ਕਹਿੰਦੇ ਇੱਕ ਵਾਰ ਦੀ ਗੱਲ ਆ, ਇੱਕ ਸੰਤ ਫਕੀਰ ਜੀ ਅਤੇ ਇੱਕ ਛੋਟੀ ਬੱਚੀ ਉੱਚੀ ਪਹਾੜੀ ਚੜ੍ਹ ਰਹੇ ਸਨ। ਸੰਤ ਫਕੀਰ ਜੀ ਨੇ ਆਪਣਾ ਲੀੜਾ ਕੱਪੜਾ ਜਾਂ ਆਪਣਾ ਕੋਈ ਜ਼ਰੂਰੀ ਸਮਾਨ ਆਪਣੇ ਮੋਢਿਆਂ ਤੇ ਚੁੱਕਿਆ ਸੀ ਅਤੇ ਇਹ ਛੋਟੀ ਬੱਚੀ ਨੇ ਆਪਣਾ ਭਰਾ, ਇੱਕ ਛੋਟਾ ਬੱਚਾ ਆਪਣੇ ਮੋਢਿਆਂ ਦੇ ਉੱਤੇ ਚੁੱਕਿਆ ਹੋਇਆ ਸੀ। ਦੋਵੇਂ ਹੀ ਪਹਾੜੀ ਚੜ੍ਹਦੇ ਜਾ ਰਹੇ ਨੇ ਅਤੇ ਦੇਖਣ ਵਾਲਿਆਂ ਨੂੰ ਪਤਾ ਲੱਗ ਰਿਹਾ ਸੀ ਕਿ ਇਹ ਬੱਚੀ ਬੜੀ ਮੁਸ਼ਕਲ ਦੇ ਨਾਲ ਬੱਚੇ ਨੂੰ ਚੁੱਕ ਕੇ ਉੱਪਰ ਚੜ੍ਹ ਰਹੀ ਆ, ਪਰ ਬੱਚੀ ਦੇ ਚਿਹਰੇ ਦੇ ਉੱਤੇ ਸੰਤੁਸ਼ਟੀ, ਬੱਚੀ ਦੇ ਚਿਹਰੇ ਦੇ ਉੱਤੇ ਕੋਈ ਥਕਾਵਟ ਨਹੀਂ, ਕੋਈ ਥਕਾਵਟ ਨਹੀਂ। ਉਹ ਤਾਂ ਬੜੀ ਖੁਸ਼ੀ-ਖੁਸ਼ੀ ਚਾਅ ਚਾਅ ਦੇ ਨਾਲ ਉਹ ਪਹਾੜੀ ਚੜ੍ਹ ਰਹੀ ਆ। ਇੱਧਰ ਸੰਤ ਜੀ, ਉਹਨਾਂ ਦੀ ਥਕਾਵਟ ਅਕਾਵਟ ਉਹਨਾਂ ਦੇ ਚਿਹਰੇ ਤੋਂ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਕਹਿੰਦੇ ਦੋਵੇਂ ਪਹਾੜੀ ਤੇ ਚੜ੍ਹ ਗਏ। ਪਹਾੜੀ ਤੇ ਚੜ੍ਹਨ ਤੋਂ ਬਾਅਦ ਉਹ ਸੰਤ ਫਕੀਰ ਨੇ ਛੋਟੀ ਬੱਚੀ ਨੂੰ ਕਿਹਾ, ਨੀ ਕੁੜੀਏ, ਭਾਰ ਮੈਂ ਵੀ ਚੁੱਕਿਆ, ਭਾਰ ਤੂੰ ਵੀ ਚੁੱਕਿਆ, ਪਰ ਤੈਨੂੰ ਕੋਈ ਥਕਾਵਟ ਨਹੀਂ ਹੋਈ। ਮੈਂ ਵੇਖ ਕਿਵੇਂ ਸੌ ਸਾਈ ਹੋ ਗਿਆ ਹਾਂ। ਕਹਿੰਦੇ ਉਹ ਛੋਟੀ ਬੱਚੀ ਨੇ ਕਿਹਾ, ਬਾਬਾ ਜੀ, ਤੁਸੀਂ ਆਪਣੇ ਮੋਢਿਆਂ ਦੇ ਉੱਤੇ ਭਾਰ ਚੁੱਕਿਆ ਸੀ ਅਤੇ ਮੈਂ ਆਪਣੇ ਮੋਢਿਆਂ ਦੇ ਉੱਤੇ ਆਪਣਾ ਭਰਾ ਚੁੱਕਿਆ। ਇਹ ਮੇਰੇ ਲਈ ਬੋਝ ਨਹੀਂ, ਇਹ ਮੇਰੇ ਲਈ ਜ਼ਿੰਮੇਵਾਰੀ ਆ ਅਤੇ ਮੈਂ ਆਪਣੀ ਇਸ ਜ਼ਿੰਮੇਵਾਰੀ ਨੂੰ ਬੜੇ ਚਾਅ ਨਾਲ ਖੁਸ਼ੀ-ਖੁਸ਼ੀ ਇਸ ਪਹਾੜੀ ਤੇ ਲੈ ਕੇ ਆਈ ਹਾਂ। ਸੋ ਇਹ ਨਿੱਕੀ ਜਿਹੀ ਕਹਾਣੀ ਦੀ ਸਿੱਖਿਆ ਸਾਨੂੰ ਕੀ ਸਿਖਾਉਂਦੀ ਆ ਵੀ ਜਿਹੜੇ ਕੰਮ ਨੂੰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ, ਜਿਹਨੂੰ ਅਸੀਂ ਪੂਰੇ ਚਾਅ ਨਾਲ ਮਨ ਨਾਲ ਕਰਦੇ ਹਾਂ, ਉਹ ਕੰਮਕਾਰ ਕਰਦਿਆਂ ਕਦੇ ਵੀ ਸਾਨੂੰ ਕਿਸੇ ਪ੍ਰਕਾਰ ਦੀ ਥਕਾਵਟ ਨਹੀਂ ਹੁੰਦੀ। ਪਰ ਜਿਸ ਕੰਮ ਨੂੰ ਅਸੀਂ ਬੋਝ ਸਮਝ ਕੇ ਕਰਦੇ ਹਾਂ ਨਾ, ਉਹ ਕੰਮ ਸਾਨੂੰ ਬਹੁਤ ਜਲਦੀ ਥਕਾ ਦਿੰਦਾ ਹੈ, ਜਲਦੀ ਹੀ ਅਕਾ ਦਿੰਦਾ ਹੈ। ਸੋ ਮੁੱਕਦੀ ਗੱਲ ਇਹ ਆ, ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਸਾਨੂੰ ਜੋ ਵੀ ਜ਼ਿੰਮੇਵਾਰੀਆਂ ਮਿਲੀਆਂ ਨੇ, ਘਰ ਦੀਆਂ, ਪਰਿਵਾਰ ਦੀਆਂ, ਆਪਣੇ ਕਾਰੋਬਾਰ ਦੀਆਂ, ਇਹ ਜ਼ਿੰਮੇਵਾਰੀਆਂ ਸਾਡੀਆਂ ਨੇ ਅਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਖੁਸ਼ੀ-ਖੁਸ਼ੀ ਨਿਭਾਉਣਾ ਚਾਹੀਦਾ ਹੈ। ਜੇ ਖੁਸ਼ੀ-ਖੁਸ਼ੀ ਆਪਣੇ ਕੰਮਕਾਰ ਕਰਾਂਗੇ ਤਾਂ ਕਦੇ ਵੀ ਥਕਾਵਟ ਅਕਾਵਟ ਨਹੀਂ ਆਉਣੀ। ਹਾਂ, ਸਰੀਰਕ ਕਮਜ਼ੋਰੀ ਜਾਂ ਸਰੀਰਕ ਸਮੱਸਿਆ ਅਲੱਗ ਚੀਜ਼ ਆ ਵੀ ਕਈ ਵਾਰ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਜਾਂਦਾ ਹੈ। ਜੇ ਸਰੀਰ ਨੂੰ ਦੁੱਖ ਰੋਗ ਲੱਗਾ ਹੈ ਕਈ ਵਾਰ ਤਾਂ ਵੀ ਬੰਦਾ ਛੇਤੀ ਹੀ ਥੱਕ ਜਾਂਦਾ ਹੈ, ਅੱਕ ਜਾਂਦਾ ਹੈ। ਤਾਂ ਉੱਥੇ ਆਪਾਂ ਆਪਣੇ ਸਰੀਰ ਦਾ ਇਲਾਜ ਕਰਵਾਈਏ, ਆਪਣੇ ਆਪ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੀ ਖੁਰਾਕ ਵੱਲ ਧਿਆਨ ਦੇਈਏ, ਸਵੇਰ ਦੀ ਸੈਰ ਕਰੀਏ, ਕਸਰਤ ਕਰੀਏ, ਕੋਈ ਯੋਗਾ, ਕੋਈ ਮੈਡੀਟੇਸ਼ਨ ਕਰੀਏ, ਤਾਂ ਆਪਣਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ। ਕਿਉਂਕਿ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਸਾਨੂੰ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਪਵੇਗਾ।
ਪਰ ਕਈ ਵਾਰ ਕੀ ਹੁੰਦਾ ਕਿ ਸਰੀਰ ਤਾਂ ਸਾਡਾ ਬਿਲਕੁਲ ਤੰਦਰੁਸਤ ਫਿੱਟ ਆ, ਪਰ ਫੇਰ ਵੀ ਸਾਡਾ ਕੰਮਕਾਰ ਕਰਨ ਨੂੰ ਦਿਲ ਨਹੀਂ ਕਰਦਾ। ਉੱਥੇ ਹੁੰਦਾ ਏ ਸਾਡਾ ਮਨ ਬਿਮਾਰ। ਜਦੋਂ ਮਨ ਬਿਮਾਰ ਹੋਵੇ ਤਾਂ ਮਨ ਤਨ ਨੂੰ ਵੀ ਬਿਮਾਰ ਕਰ ਦਿੰਦਾ ਏ। ਇਸ ਕਰਕੇ ਆਪਾਂ ਆਪਣੇ ਮਨ ਨੂੰ ਤੰਦਰੁਸਤ ਨਰੋਆ ਰੱਖਣਾ ਹੈ, ਆਪਣੇ ਮਨ ਦੇ ਵਿੱਚ ਚੰਗਾ ਗਿਆਨ ਭਰਨਾ ਹੈ, ਆਪਣੇ ਮਨ ਨੂੰ ਹਮੇਸ਼ਾ ਚੰਗੇ ਮੈਸੇਜ ਦੇਣੇ ਨੇ ਅਤੇ ਜੋ ਵੀ ਸਾਡੇ ਘਰ ਪਰਿਵਾਰ ਕਾਰੋਬਾਰ ਦੇ ਕੰਮਕਾਰ ਨੇ ਉਹਨਾਂ ਨੂੰ ਕਦੇ ਵੀ ਬੋਝ ਨਹੀਂ ਸਮਝਣਾ, ਸਗੋਂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਆਪਣੇ ਕੰਮਾਂ ਕਾਰਾਂ ਨੂੰ ਕਰਨਾ ਹੈ। ਦੇਖਣਾ ਜਿਸ ਦਿਨ ਤੋਂ ਆਪਾਂ ਆਪਣੇ ਕੰਮਾਂ ਕਾਰਾਂ ਨੂੰ ਖੁਸ਼ੀ-ਖੁਸ਼ੀ ਚਾਅ ਨਾਲ ਕਰਨਾ ਸ਼ੁਰੂ ਕਰ ਦਿੱਤਾ, ਇਹਨਾਂ ਕੰਮਾਂ ਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਕਰਨਾ ਸ਼ੁਰੂ ਕਰ ਦਿੱਤਾ, ਮਾਲਕ ਦਾ ਸ਼ੁਕਰਾਨਾ ਕਰਕੇ ਕਰਨਾ ਸ਼ੁਰੂ ਕਰ ਦਿੱਤਾ, ਇਹਨਾਂ ਕੰਮਾਂ ਦੇ ਵਿੱਚ ਹੀ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਦੇ ਵੀ ਆਪਣੇ ਕੰਮ ਨੂੰ ਛੋਟਾ ਜਾਂ ਵੱਡਾ ਨਹੀਂ ਸਮਝਣਾ ਚਾਹੀਦਾ। ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਆ। ਜੋ ਕਿਰਤ ਸਾਨੂੰ ਮਿਲੀ ਹੈ, ਜਿਸ ਕਿਰਤ ਕਰਕੇ ਸਾਡੇ ਪਰਿਵਾਰ ਦਾ, ਸਾਡਾ ਆਪਣਾ ਪਾਲਣ ਪੋਸ਼ਣ ਹੋ ਰਿਹਾ ਹੈ, ਸਾਡੇ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ, ਉਹ ਕਿਰਤ ਦਾ ਸਤਿਕਾਰ ਕਰੋ। ਜਿਹੜਾ ਮਨੁੱਖ ਆਪਣੀ ਕਿਰਤ ਦਾ, ਆਪਣੇ ਕੰਮ ਧੰਦੇ ਕਾਰੋਬਾਰ ਦਾ ਸਤਿਕਾਰ ਕਰਦਾ ਹੈ ਨਾ, ਉਹਦੇ ਕੰਮ ਧੰਦੇ ਦੇ ਵਿੱਚ ਆਪੇ ਹੀ ਬਰਕਤਾਂ ਪੈਂਦੀਆਂ ਨੇ। ਅਤੇ ਕੋਈ ਵੀ ਬੰਦਾ ਜੰਮਦਿਆਂ ਹੀ ਸਟਾਰ ਨਹੀਂ ਬਣ ਜਾਂਦਾ। ਭਾਵ ਇਹ ਨਹੀਂ ਆ ਵੀ ਜਿਵੇਂ ਆਪਾਂ ਅੱਜ ਕੰਮ ਕਰਨਾ ਸ਼ੁਰੂ ਕੀਤਾ, ਨਾਲ ਦੀ ਨਾਲ ਸਾਨੂੰ ਕਾਮਯਾਬੀ ਮਿਲ ਜਾਵੇ, ਨਾਲ ਦੀ ਨਾਲ ਅਸੀਂ ਇੱਕ ਅਮੀਰ ਇਨਸਾਨ ਬਣ ਜਾਈਏ। ਬਣਾਂਗੇ, ਪਰ ਸਮਾਂ ਲੱਗਦਾ ਹੈ, ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਟਿਕ ਕੇ ਕੰਮ ਕਰਨਾ ਪੈਂਦਾ ਹੈ। ਜਿੰਨਾ ਹੀ ਆਪਾਂ ਆਪਣੇ ਕੰਮ ਧੰਦਿਆਂ ਦੇ ਵਿੱਚ ਮਿਹਨਤ ਕਰਦੇ ਜਾਵਾਂਗੇ, ਰੋਜ਼ ਕੁਝ ਨਵਾਂ ਸਿੱਖਾਂਗੇ, ਓਨਾ ਹੀ ਅਸੀਂ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਸਫਲ ਹੋਵਾਂਗੇ। ਕਦੇ ਵੀ ਹਿੰਮਤ ਨਹੀਂ ਹਾਰਨੀ, ਕਦੇ ਵੀ ਆਪਣੇ ਮਨ ਨੂੰ ਕਾਹਲਾ ਨਹੀਂ ਪੈਣ ਦੇਣਾ। ਜੋ ਕੰਮਕਾਰ ਕਰਨੇ ਆ ਨਾ, ਉਹਦੇ ਵਿੱਚ ਨਵੇਂ ਤੋਂ ਨਵਾਂ ਸਿੱਖਦੇ ਜਾਣਾ ਹੈ। ਤਾਂ ਦੇਖਣਾ ਸਿੱਖਣ ਦਾ ਹੀ ਨਾਮ ਜ਼ਿੰਦਗੀ ਹੈ। ਜਿਵੇਂ ਜਿਵੇਂ ਸਿੱਖਦੇ ਜਾਵਾਂਗੇ, ਉਵੇਂ ਉਵੇਂ ਅੱਗੇ ਵੱਧਦੇ ਜਾਵਾਂਗੇ। ਉਸ ਬੰਦੇ ਦੀ ਤਰੱਕੀ ਰੁਕਦੀ ਹੈ ਜਿਹੜਾ ਬੰਦਾ ਸਿੱਖਣਾ ਛੱਡ ਦਿੰਦਾ ਹੈ, ਜੋ ਕਹਿ ਦਿੰਦਾ ਵੀ ਨਾ, ਮੈਨੂੰ ਤਾਂ ਹੁਣ ਸਭ ਕੁਝ ਪਤਾ ਹੈ, ਮੈਨੂੰ ਸਿੱਖਣ ਦੀ ਲੋੜ ਨਹੀਂ। ਸਮਝੋ ਉਹਦੀ ਤਰੱਕੀ, ਉਹਦੀ ਕਾਮਯਾਬੀ ਉੱਥੇ ਹੀ ਰੁਕ ਗਈ। ਪਰ ਜਿਹੜਾ ਬੰਦਾ ਹਰ ਰੋਜ਼ ਕੁਝ ਨਵਾਂ ਸਿੱਖਦਾ ਹੈ, ਉਹ ਹਰ ਰੋਜ਼ ਇੱਕ ਨਵੀਂ ਪ੍ਰਾਪਤੀ ਕਰਦਾ ਹੈ, ਉਹ ਹਮੇਸ਼ਾ ਹੀ ਖੁਸ਼, ਚੜ੍ਹਦੀ ਕਲਾ ਦੇ ਵਿੱਚ ਕਾਮਯਾਬ ਰਹਿੰਦਾ ਹੈ। ਤਾਂ ਬਸ ਇਹ ਤਰੀਕੇ ਨੇ ਆਪਣੇ ਕੰਮਾਂ ਕਾਰਾਂ ਨੂੰ ਸਫਲ ਬਣਾਉਣ ਦੇ, ਆਪਣੇ ਆਪ ਨੂੰ ਖੁਸ਼ ਰੱਖਣ ਦੇ, ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਤਰੀਕੇ, ਆਪਣੇ ਆਪ ਨੂੰ ਤੰਦਰੁਸਤ ਨਰੋਏ ਰੱਖਣ ਦੇ ਤਰੀਕੇ। ਕਿਉਂਕਿ ਦੇਖੋ, ਜਦੋਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰੇ ਸਮੇਂ ਸਿਰ ਨਿਭਾ ਲੈਂਦੇ ਆ ਨਾ, ਆਪਣੇ ਆਪ ਹੀ ਬੰਦਾ ਖੁਸ਼ ਰਹਿੰਦਾ ਹੈ। ਅਸਲ ਦੇ ਵਿੱਚ ਅਸੀਂ ਦੁਖੀ ਉਦੋਂ ਹੁੰਦੇ ਆ ਜਦੋਂ ਸਾਡੇ ਕੰਮਕਾਰ ਲੇਟ ਹੁੰਦੇ ਆ ਜਾਂ ਕੰਮਾਂ ਕਾਰਾਂ ਦੇ ਵਿੱਚ ਵਿਗਾੜ ਹੁੰਦਾ ਹੈ।
ਤਾਂ ਬਸ ਇਹ ਦੋਵੇਂ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਨੇ। ਜਿੰਨਾ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਬੋਝ ਸਮਝਾਂਗੇ, ਕੰਮਾਂ ਕਾਰਾਂ ਨੂੰ ਅੱਜ ਤੋਂ ਕੱਲ੍ਹ, ਕੱਲ੍ਹ ਤੋਂ ਪਰਸੋਂ ਤੇ ਲਟਕਾਉਂਦੇ ਜਾਵਾਂਗੇ, ਉਨਾ ਹੀ ਸਾਡੇ ਬੋਝ ਵੱਧਦੇ ਜਾਣਗੇ, ਪਰੇਸ਼ਾਨੀਆਂ ਵੱਧਦੀਆਂ ਜਾਣਗੀਆਂ, ਅਸੀਂ ਦੁਖੀ ਹੁੰਦੇ ਜਾਵਾਂਗੇ। ਪਰ ਜਦੋਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਖੁਸ਼ੀ-ਖੁਸ਼ੀ ਚਾਅ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਕਰ ਕਰਨਾ ਸ਼ੁਰੂ ਕੀਤਾ, ਆਪਣੇ ਕੰਮ ਦੇ ਵਿੱਚ ਨਵੇਂ ਤੋਂ ਨਵਾਂ ਸਿੱਖ ਕੇ ਐਡ ਕਰਨਾ ਸ਼ੁਰੂ ਕਰ ਦਿੱਤਾ, ਤਾਂ ਦੇਖਣਾ ਸਾਡੀ ਤੰਦਰੁਸਤੀ ਤਰੱਕੀ ਨੂੰ ਕੋਈ ਰੋਕਿਆ ਵੀ ਰੋਕ ਨਹੀਂ ਪਾਵੇਗਾ। ਤਾਂ ਆਓ ਫਿਰ ਆਪਾਂ ਆਪਣੇ ਤਨ ਅਤੇ ਮਨ ਦੋਵਾਂ ਨੂੰ ਤੰਦਰੁਸਤ ਨਰੋਏ ਰੱਖਣ ਦੇ ਲਈ ਕੁਝ ਚੰਗੀਆਂ ਆਦਤਾਂ ਅਪਣਾਈਏ, ਕਿਉਂਕਿ ਸਾਡੇ ਹਰ ਇੱਕ ਕੰਮ ਨੂੰ ਸਫਲਤਾਪੂਰਵਕ ਕਰਨ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣੇ ਜ਼ਰੂਰੀ ਆ। ਫਿਰ ਹੀ ਆਪਾਂ ਕਿਸੇ ਵੀ ਕੰਮ ਨੂੰ ਪੂਰੇ ਮਨ ਨਾਲ, ਚਾਅ ਨਾਲ, ਮਿਹਨਤ ਨਾਲ ਕਰ ਸਕਦੇ ਹਾਂ, ਜੇ ਅਸੀਂ ਤਨੋਂ ਮਨੋਂ ਤੰਦਰੁਸਤ ਨਰੋਏ ਹੋਵਾਂਗੇ। ਤਨ ਦੀ ਖੁਰਾਕ ਕੀ ਆ? ਚੰਗਾ ਭੋਜਨ, ਪੌਸ਼ਟਿਕ ਭੋਜਨ, ਅਤੇ ਉਹ ਭੋਜਨ ਨੂੰ ਖਾ ਕੇ ਪਚਾਉਣਾ ਵੀ ਆ, ਭਾਵ ਕਿ ਭੋਜਨ ਨੂੰ ਖਾ ਕੇ ਬੈਠੇ ਨਹੀਂ ਰਹਿਣਾ, ਕੁਝ ਦੇਰ ਟਹਿਲਣਾ ਹੈ। ਰੋਜ਼ ਸਵੇਰੇ ਜਲਦੀ ਉੱਠਣਾ, ਉੱਠ ਕੇ ਸੈਰ ਕਰਨੀ, ਕਸਰਤ ਕਰਨੀ, ਮੈਡੀਟੇਸ਼ਨ ਕਰਨਾ। ਆਪਾਂ ਸਵੇਰੇ ਸਵੇਰ ਆਪਣੇ ਸਰੀਰ ਨੂੰ ਪੰਦਰਾਂ, ਵੀਹ, ਪੱਚੀ ਮਿੰਟ ਦੇ ਦਈਏ ਤਾਂ ਆਪਾਂ ਤੰਦਰੁਸਤ ਨਰੋਏ ਰਹਿੰਦੇ ਹਾਂ, ਸਾਰਾ ਦਿਨ ਚੁਸਤੀ ਫੁਰਤੀ ਦੇ ਵਿੱਚ ਰਹਿੰਦੇ ਹਾਂ। ਤੇਜ਼ ਮਸਾਲੇਦਾਰ ਤਲੇ ਹੋਏ ਭੋਜਨ ਤੋਂ ਦੂਰ ਰਹਿਣਾ ਹੈ, ਕਿਉਂਕਿ ਇਹ ਤੇਜ਼ ਮਸਾਲੇਦਾਰ ਤਲਿਆ ਹੋਇਆ ਭੋਜਨ ਸਾਡੇ ਜੀਭ ਦੇ ਸਵਾਦ ਦੇ ਲਈ ਤਾਂ ਸਹੀ ਆ, ਪਰ ਸਾਡੇ ਸਰੀਰ ਦੇ ਲਈ ਬਹੁਤ ਹਾਨੀਕਾਰਕ ਆ। ਇਹ ਭੋਜਨ ਸਾਨੂੰ ਆਲਸੀ ਬਣਾਉਂਦਾ ਹੈ, ਬਿਮਾਰ ਬਣਾਉਂਦਾ ਹੈ, ਅਤੇ ਸਾਡਾ ਆਲਸ ਹੀ ਸਾਡੀਆਂ ਸਾਰੀਆਂ ਬਿਮਾਰੀਆਂ ਦਾ, ਸਾਡੇ ਦੁੱਖਾਂ ਪਰੇਸ਼ਾਨੀਆਂ ਦਾ ਕਾਰਨ ਆ। ਤਾਂ ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਇਹ ਚੰਗੀਆਂ ਆਦਤਾਂ ਅਪਣਾਉਣੀਆਂ ਨੇ। ਸਵੇਰੇ ਜਲਦੀ ਉੱਠਣਾ, ਰਾਤ ਨੂੰ ਜਲਦੀ ਸੌਣਾ, ਆਪਣੇ ਸਰੀਰ ਨੂੰ ਪੂਰੀ ਨੀਂਦ ਦੇਣਾ, ਆਪਣੇ ਸਰੀਰ ਨੂੰ ਚੰਗੀ ਖੁਰਾਕ ਦੇਣਾ, ਸਵੇਰ ਦੀ ਸੈਰ ਕਰਨੀ, ਕਸਰਤ ਕਰਨੀ, ਵੱਧ ਤੋਂ ਵੱਧ ਪਾਣੀ ਪੀਣਾ। ਕਈ ਵਾਰ ਬਾਕੀ ਅਸੀਂ ਸਭ ਕੁਝ ਕਰ ਲੈਂਦੇ ਹਾਂ ਪਰ ਪਾਣੀ ਘੱਟ ਪੀਂਦੇ ਹਾਂ, ਇਹ ਵੀ ਬਹੁਤ ਵੱਡੀ ਘਾਟ ਆ ਸਾਡੇ ਵਿੱਚ। ਉਸ ਤੋਂ ਬਾਅਦ ਗੱਲ ਕਰਦੇ ਹਾਂ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ। ਜਿਵੇਂ ਤਨ ਦੀ ਖੁਰਾਕ ਆ ਭੋਜਨ, ਉਵੇਂ ਹੀ ਮਹਾਂਪੁਰਖ ਜੀ ਕਹਿੰਦੇ ਮਨ ਦੀ ਖੁਰਾਕ ਆ ਭਜਨ, ਬੰਦਗੀ, ਚੰਗੇ ਵਿਚਾਰ। ਤਾਂ ਸਵੇਰੇ ਸਵੇਰੇ ਜਦੋਂ ਆਪਾਂ ਉੱਠਦੇ ਹਾਂ, ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਫਿਰ ਗੁਰਬਾਣੀ ਦਾ ਪਾਠ ਕਰੋ, ਜਾਂ ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਤਰੀਕੇ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰੋ, ਸਿਮਰਨ ਕਰੋ, ਨਾਮ ਜਾਪ ਕਰੋ। ਬਸ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਆਪਣਾ ਕਨੈਕਸ਼ਨ ਕਨੈਕਟ ਕਰਨ ਦੀ ਕੋਸ਼ਿਸ਼ ਕਰੋ। ਇੰਜ ਕਰਨ ਦੇ ਨਾਲ ਸਾਡੇ ਤਨ ਅਤੇ ਮਨ ਦੋਵਾਂ ਨੂੰ ਹੀ ਇੱਕ ਊਰਜਾ, ਐਨਰਜੀ, ਤਾਕਤ ਮਿਲਦੀ ਆ ਜੋ ਪੂਰਾ ਦਿਨ ਸਾਡੇ ਨਾਲ ਕੰਮ ਕਰਦੀ ਆ।
ਫਿਰ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਜ਼ਰੂਰ ਭਰਨਾ ਹੈ, ਨੈਗੇਟਿਵ ਲੋਕਾਂ ਤੋਂ ਦੂਰ ਰਹਿਣਾ ਹੈ, ਨੈਗੇਟਿਵ ਵਿਚਾਰਾਂ ਤੋਂ ਦੂਰ ਰਹਿਣਾ ਹੈ, ਕਿਉਂਕਿ ਜਦੋਂ ਅਸੀਂ ਬਹੁਤ ਜ਼ਿਆਦਾ ਨੈਗੇਟਿਵ ਸੁਣਦੇ ਹਾਂ, ਪੜ੍ਹਦੇ ਹਾਂ ਜਾਂ ਦੇਖਦੇ ਹਾਂ, ਸੋਚਦੇ ਹਾਂ ਨਾ, ਤਾਂ ਸਾਨੂੰ ਨੈਗੇਟਿਵਿਟੀ ਚਾਰ ਚੁਫੇਰਿਆਂ ਤੋਂ ਘੇਰ ਲੈਂਦੀ ਆ, ਅਸੀਂ ਉੱਦਾਂ ਦੇ ਹੀ ਬਣਦੇ ਜਾਂਦੇ ਹਾਂ। ਫਿਰ ਸਾਨੂੰ ਹਰ ਚੀਜ਼ ਦੇ ਵਿੱਚ ਕਮੀ ਨਜ਼ਰ ਆਉਂਦੀ ਆ, ਸਾਡੇ ਮਨ ਵਿੱਚ ਡਰ ਬੈਠ ਜਾਂਦਾ ਹੈ, ਅਸੀਂ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਨਹੀਂ ਪਾਉਂਦੇ, ਕਿਉਂਕਿ ਫਿਰ ਸਾਨੂੰ ਕਾਮਯਾਬੀ ਤੋਂ ਪਹਿਲਾਂ ਨਾ ਕਾਮਯਾਬੀ ਦਾ ਡਰ ਬਣਿਆ ਰਹਿੰਦਾ ਹੈ। ਤਾਂ ਨੈਗੇਟਿਵ ਲੋਕਾਂ ਤੋਂ, ਨੈਗੇਟਿਵ ਵਿਚਾਰਾਂ ਤੋਂ ਦੂਰ ਰਹਿਣਾ ਹੈ, ਆਪਣੇ ਆਪ ਨੂੰ ਸਵੇਰੇ ਸਵੇਰੇ ਹੀ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ। ਭਜਨ ਬੰਦਗੀ, ਪਾਠ ਪੂਜਾ ਸਵੇਰੇ ਸ਼ਾਮ ਦੋਵੇਂ ਵੇਲੇ ਕਰਨੀ ਚਾਹੀਦੀ ਆ। ਤਾਂ ਦੇਖਣਾ ਇਹ ਕੁਝ ਕੁ ਆਦਤਾਂ ਦੇ ਵਿੱਚ ਆਪਾਂ ਸੁਧਾਰ ਕਰ ਲਈਏ ਨਾ, ਤਾਂ ਸਾਡਾ ਤਨ ਮਨ ਦੋਵੇਂ ਤੰਦਰੁਸਤ ਨਰੋਏ ਰਹਿਣਗੇ। ਜੇ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਰਹਿਣਗੇ ਤਾਂ ਆਪਾਂ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ, ਸਫਲਤਾਪੂਰਵਕ ਕਰ ਪਾਵਾਂਗੇ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਆਪਣੇ ਵਿਚਾਰ, ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਆ, ਤੁਸੀਂ ਕਿਸੇ ਵਿਸ਼ੇ ਤੇ ਵੀਡੀਓ ਸੁਣਨਾ ਚਾਹੁੰਦੇ ਆ, ਤਾਂ ਉਹ ਵਿਸ਼ਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਜੋ ਆਪਾਂ ਅਗਲੀ ਵੀਡੀਓ ਤੁਹਾਡੇ ਕਹੇ ਅਨੁਸਾਰ ਤੁਹਾਡੇ ਸਵਾਲ ਦੇ ਆਧਾਰ ਤੇ ਬਣਾ ਸਕੀਏ। ਇੰਜ ਸਾਨੂੰ ਵੀ ਬਹੁਤ ਹੈਲਪ ਮਿਲਦੀ ਆ।